ਸਵਾਗਤ ਹੈ ਜੀ Gurvinder family vlog ਵਿੱਚ। ਹਾਂਜੀ, ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਤੇ ਅੱਜ ਆਪਾਂ ਕਾਟਨ ਦੀ ਲੈਸ ਕਾਟਨ ਦੇ ਸੂਟ ਦੇ ਗਲੇ ਵਿੱਚ ਅਟੈਚ ਕਰਾਂਗੇ ਜੀ। ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀਗੀ, ਇਸ ਤਰ੍ਹਾਂ ਹੀ ਗਲੇ ਤੇ ਗੁੰਮ ਲੈਸ ਲਾਈ ਸੀ ਜੀ, ਤੇ ਉਹ ਆਪਾਂ ਲੈਸ ਲਾਈ ਸੀ ਜੀ, ਆਪਾਂ ਸਿਰਫ ਕਰੀਜ ਬਣਾ ਕੇ ਲੈਸ ਲਾਈ ਸੀ। ਤੇ ਇਸ ਗਲੇ ਦੇ ਵਿੱਚ ਆਪਾਂ ਜੀ ਸਿਲਾਈ ਨਾਲ ਲੈਸ ਲਾਵਾਂਗੇ, ਮਤਲਬ ਕਿ ਪਹਿਲਾਂ ਆਪਾਂ ਸਿਲਾਈ ਲਾਵਾਂਗੇ ਇੱਕ, ਤੇ ਇਸ ਤੋਂ ਬਾਅਦ ਇਹ 'ਤੇ ਆਪਾਂ ਲੈਸ ਅਟੈਚ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਸਿੰਪਲ ਸੂਟ ਦੇ ਗਲੇ ਵਾਂਗੂ ਗਲਾ ਇਸ ਤਰੀਕੇ ਨਾਲ ਕੱਪੜੇ 'ਤੇ ਅਟੈਚ ਕਰ ਲਿਆ। ਤੁਸੀਂ ਚਾਹੋ ਤਾਂ ਗਲੇ ਨੂੰ ਪ੍ਰੈਸ ਨਾਲ ਵੀ ਲਾ ਸਕਦੇ ਆ, ਤੇ ਮੈਂ ਸਾਰੇ ਗਲੇ ਸਿਲਾਈ ਨਾਲ ਹੀ ਲਾਉਣੇ, ਪ੍ਰੈਸ ਨਾਲ ਨਹੀਂ ਲਾਏ। ਇਸ ਤੋਂ ਬਾਅਦ ਗਲੇ ਦੇ ਬਾਹਰਲੀ ਸਾਈਡ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਤੇ ਬਾਕੀ ਆਪਾਂ ਵੇਸਟਿੰਗ ਕੱਪੜੇ ਨੂੰ ਕਟਿੰਗ ਕਰ ਦਾਂਗੇ। ਸਿਰਫ ਆਪਾਂ ਅੱਧਾ ਅੱਧਾ ਇੰਚ ਹੀ ਕੱਪੜਾ ਰੱਖਿਆ ਸਾਈਡਾਂ 'ਤੇ। ਇਸ ਤੋਂ ਬਾਅਦ ਜਿਹੜਾ ਆਪਾਂ ਕੱਪੜਾ ਰੱਖਿਆ ਸੀਗਾ ਜੀ ਅੱਧਾ ਇੰਚ ਦਾ, ਉਹਨੂੰ ਆਪਾਂ ਫੋਲਡਿੰਗ ਕਰਾਂਗੇ। ਜਿਹੜਾ ਆਪਾਂ ਬੁਕਰਮ ਵਾਲਾ ਗਲਾ ਲਾਇਆ, ਉਹਦੇ ਉੱਪਰ ਫੋਲਡਿੰਗ ਕਰਾਂਗੇ ਬਾਕੀ ਕੱਪੜੇ ਨੂੰ। ਬਿਲਕੁਲ ਸਫਾਈ ਨਾਲ ਫੋਲਡਿੰਗ ਕਰਨਾ ਕੱਪੜਾ ਤੁਸੀਂ ਗਲੇ ਦੇ ਬੁਕਰਮ ਦੇ ਉੱਪਰ। ਤੁਸੀਂ ਚਾਹੋ ਗਲਾ ਬੁਕਰਮ ਦਾ ਘਰੇ ਵੀ ਕੱਟ ਸਕਦੇ ਆ, ਪਰ ਇਹ ਆਪਾਂ ਗਲਾ ਜਿਹੜਾ ਲਿਆ ਰੈਡੀਮੇਡ ਬਣਿਆ ਬਣਾਇਆ ਗਲਾ ਹੁੰਦਾ ਜੀ ਬੁਕਰਮ ਦਾ, ਉਹ ਲਿਆ। ਇਸ ਤੋਂ ਬਾਅਦ ਆਪਾਂ ਬੁਕਰਮ ਦੇ ਨਾਲ ਨਾਲ ਇੱਕ ਸਿਲਾਈ ਲਾਵਾਂਗੇ। ਬਿਲਕੁਲ ਜਿਹੜਾ ਬੁਕਰਮ ਦਾ ਗਲਾ ਹੈ ਜੀ, ਉਹਦੇ ਨਾਲ ਨਾਲ ਸਿਲਾਈ ਲਾਉਣੀ ਹੈ, ਗਾਂਹ ਪਿਛਾਂਹ ਸਿਲਾਈ ਨਹੀਂ ਲਾਉਣੀ ਗੀ, ਬਿਲਕੁਲ ਨਾਲ ਨਾਲ ਸਿਲਾਈ ਲਾਵਾਂਗੇ ਆਪਾਂ। ਇਸ ਤਰੀਕੇ ਨਾਲ ਤੁਸੀਂ ਬਿਲਕੁਲ ਨਾਲ ਨਾਲ ਸਿਲਾਈ ਲਾਉਣੀ ਆ ਤੇ ਬੁਕਰਮ ਦੇ ਨਾਲ ਨਾਲ ਹੋਵੇ ਜੀ, ਇਸ ਤੋਂ ਗਾਂਹ ਪਿਛਾਂਹ ਸਿਲਾਈ ਨਹੀਂ ਹੋਣੀ ਚਾਹੀਦੀ, ਨਾ ਹੀ ਬੁਕਰਮ ਦੇ ਉੱਪਰ ਸਿਲਾਈ ਹੋਣੀ ਚਾਹੀਦੀ ਆ, ਸਿਰਫ ਬੁਕਰਮ ਦੇ ਨਾਲ ਨਾਲ ਸਿਲਾਈ ਹੋਣੀ ਚਾਹੀਦੀ ਆ। ਤੁਸੀਂ ਦੇਖ ਸਕਦੇ ਹੋ ਆਪਾਂ ਬੁਕਰਮ ਦੇ ਨਾਲ ਨਾਲ ਸਿਲਾਈ ਲਾ ਲਈ ਆ। ਪਹਿਲਾਂ ਆਪਾਂ ਜਿਹੜਾ ਗਲਾ ਬਣਾਇਆ ਸੀ ਉਹ ਆਪਾਂ ਕਰੀਜ ਬਣਾਈ ਸੀ ਬੁਕਰਮ ਦੇ ਨਾਲ ਨਾਲ, ਤੇ ਅੱਜ ਆਪਾਂ ਬੁਕਰਮ ਦੇ ਨਾਲ ਨਾਲ ਸਿਲਾਈ ਲਾਈ ਆ। ਇਸ ਤੋਂ ਬਾਅਦ ਜਿੱਥੇ ਆਪਾਂ ਸਿਲਾਈ ਲਾਈ ਸੀ ਉਹਦੇ ਉੱਪਰ ਆਪਾਂ ਇਸ ਤਰੀਕੇ ਨਾਲ ਲੈਸ ਰੱਖ ਦਿਆਂਗੇ। ਲੈਸ ਦਾ ਜਿਹੜਾ ਉੱਪਰਲੇ ਵਾਲਾ ਪਾਸਾ ਉਹ ਸਿੱਧਾ ਹੋਊਗਾ ਤੇ ਜਿਹੜਾ ਬੁਕਰਮ ਲਾਇਆ ਸੀ ਉਹ ਪਰਲੇ ਪਾਸੇ ਕੱਪੜੇ ਦੇ ਆ ਗਿਆ ਜੀ, ਤੇ ਉੱਪਰ ਆਪਣਾ ਸਿਰਫ ਕੱਪੜਾ ਆਇਆ। ਤੇ ਜਿੱਥੇ ਆਪਣਾ ਪਲੇਨ ਕੱਪੜਾ ਆਇਆ ਉਹਦੇ ਉੱਪਰ ਹੀ ਲੈਸ ਲਾਉਣੀ ਆ, ਤੇ ਜਿਹੜੀ ਆਪਾਂ ਪਹਿਲਾਂ ਸਿਲਾਈ ਲਾਈ ਸੀ ਉਹ ਸਿਲਾਈ ਦੇ ਉੱਪਰ ਉੱਪਰ ਬਿਲਕੁਲ ਲੈਸ ਲਾਵਾਂਗੇ, ਲੈਸ ਦਾ ਸਿੱਧੇ ਵਾਲਾ ਪਾਸਾ ਆਪਣਾ। ਲੈਸ ਲਾਉਂਦੇ ਸਮੇਂ ਕੋਈ ਵੀ ਲੈਸ ਵਿੱਚ ਵਲ ਨਹੀਂ ਹੋਣਾ ਚਾਹੀਦਾ, ਬਿਲਕੁਲ ਸਹੀ ਤਰੀਕੇ ਨਾਲ ਲੈਸ ਲਾਉਣੀ ਹੋਣੀ ਚਾਹੀਦੀ ਆ। ਲੈਸ ਬਾਈ ਢਿੱਲੀ ਨਹੀਂ ਹੋਣੀ ਚਾਹੀਦੀ, ਲੈਸ ਆਪਾਂ ਕੱਸ ਕੇ ਲਾਵਾਂਗੇ। ਅਗਰ ਆਪਣੀ ਲੈਸ ਢਿੱਲੀ ਹੋਊਗੀ ਤਾਂ ਆਪਾਂ ਜਦੋਂ ਗਲੇ 'ਤੇ ਲੈਸ ਅਟੈਚ ਕਰਾਂਗੇ ਤੇ ਜਦੋਂ ਆਪਾਂ ਸਿੱਧਾ ਕਰਾਂਗੇ ਸੂਟ, ਉਹ ਆਪਣੇ ਉੱਪਰ ਵਾਲ ਆ ਜਾਣਗੇ। ਤੇ ਲੈਸ ਆਪਾਂ ਖਿੱਚ ਕੇ ਲਾਉਣੀ ਆ ਉੱਪਰ ਜੀ, ਲੈਸ ਦਾ ਪਾਸਾ ਸਿੱਧਾ ਜੀ, ਯਾਦ ਰੱਖਿਓ ਉੱਪਰ।
ਜਿਹੜੀ ਮੈਂ ਪਹਿਲਾਂ ਸਿਲਾਈ ਲਾਈ ਸੀ, ਉੱਪਰ ਉੱਪਰ ਹੀ ਲਾਈ ਆ। ਦੇਖੋ ਜੀ, ਆਪਾਂ ਲੈਸ ਗਲੇ ਤੇ ਅਟੈਚ ਕਰਤੀ ਇਸ ਤਰੀਕੇ ਨਾਲ। ਇਸ ਤੋਂ ਬਾਅਦ ਆਪਾਂ ਜਿਹੜਾ ਆਪਾਂ ਕੁੜਤੀ ਸੀਗੀ ਜੀ, ਉਹਦਾ ਆਪਾਂ ਤੀਰਾ ਸੈਂਟਰ ਕਰ ਲਿਆ ਤੇ ਗਲੇ ਦਾ ਵੀ ਆਪਾਂ ਸੈਂਟਰ ਕਰਾਂਗੇ। ਸੈਂਟਰ ਕਰਕੇ ਆਪਾਂ ਦੋਨਾਂ ਵਿੱਚ ਕੱਟ ਲਾ ਦਾਂਗੇ, ਕੁੜਤੀ ਤੇ ਗਲੇ ਵਿੱਚ। ਇਸ ਤਰੀਕੇ ਨਾਲ ਆਪਾਂ ਸੈਂਟਰ ਕਰ ਲਿਆ। ਸੈਂਟਰ ਦਾ ਕੱਟ ਲਾਉਣਾ ਜ਼ਰੂਰੀ ਹੈ। ਇਸ ਤੋਂ ਬਾਅਦ ਆਪਾਂ ਕੱਟ ਨਾਲ ਕੱਟ ਮਿਲਾ ਕੇ ਇਸ ਤਰੀਕੇ ਨਾਲ ਗਲਾ ਸੂਟ ਦੇ ਸਿੱਧੇ ਵਾਲੇ ਪਾਸੇ ਰੱਖਾਂਗੇ ਜੀ। ਆਪਣਾ ਕੁੜਤੀ ਦਾ ਜਿਹੜਾ ਸਿੱਧੇ ਵਾਲਾ ਪਾਸਾ, ਉਹਦੇ ਉੱਪਰ ਗਲਾ ਰੱਖਿਆ ਆਪਾਂ, ਤੇ ਜਿਹੜੀ ਆਪਾਂ ਸਿਲਾਈ ਪਹਿਲਾਂ ਲਾਈ ਸੀ ਲੈਸ ਵਾਲੀ, ਉਹਦੇ ਉੱਪਰ ਉੱਪਰ ਹੀ ਸਿਲਾਈ ਲਾਉਣੀ ਆ। ਬਿਲਕੁਲ ਉਹਦੇ ਉੱਪਰ ਉੱਪਰ ਸਿਲਾਈ ਲਾਵਾਂਗੇ, ਅਗਾਂਹ ਪਿਛਾਂਹ ਸਿਲਾਈ ਨਹੀਂ ਲਾਉਣੀ ਆਪਾਂ, ਨਾ ਹੀ ਬੁਕਰਮ ਦੇ ਉੱਪਰ ਸਿਲਾਈ ਲਾਉਣੀ ਆ। ਜਿਹੜੀ ਸਿਲਾਈ ਆਪਾਂ ਪਹਿਲਾਂ ਲਾਈ ਸੀ, ਉਹਦੇ ਉੱਪਰ ਉੱਪਰ ਹੀ ਸਿਲਾਈ ਲਾਉਣੀ ਆ, ਤਾਂ ਜੋ ਆਪਣੀ ਲੈਸ ਹੈ ਸਾਰੇ ਗਲੇ ਤੇ ਇੱਕੋ ਜਿਹੀ ਨਿਕਲ ਸਕੇ। ਇਸ ਤੋਂ ਬਾਅਦ ਗਲੇ ਦੇ ਅੰਦਰਲੀ ਸਾਈਡ ਆਪਾਂ ਅੱਧਾ ਅੱਧਾ ਇੰਚ ਦਾ ਕੱਪੜਾ ਰੱਖਣਾ ਜੀ ਤੇ ਬਾਕੀ ਸਾਰਾ ਕੱਪੜਾ ਕਟਿੰਗ ਕਰ ਦੇਣਾ। ਗਲੇ ਦੇ ਨਾਲ ਨਾਲ ਆਪਾਂ ਅੱਧਾ ਅੱਧਾ ਇੰਚ ਦਾ ਕੱਪੜਾ ਰੱਖਾਂਗੇ ਤੇ ਬਾਕੀ ਸੈਂਟਰ 'ਚ ਕੱਪੜਾ ਆਪਾਂ ਸਾਰਾ ਕਟਿੰਗ ਕਰ ਦਿਆਂਗੇ। ਤੇ ਇਸ ਤੋਂ ਬਾਅਦ ਆਪਾਂ ਸਾਰੇ ਗਲੇ ਦੇ ਅੰਦਰਲੀ ਸਾਈਡ ਕੱਟ ਲਾ ਦਿਆਂਗੇ। ਜਿਹੜਾ ਆਪਾਂ ਕੱਪੜਾ ਅੱਧਾ ਅੱਧਾ ਇੰਚ ਛੱਡਿਆ ਜੀ, ਉਹਦੇ ਉੱਪਰ ਆਪਾਂ ਕੱਟ ਲਾ ਦਾਂਗੇ। ਕੱਟ ਆਪਣਾ ਸਿਲਾਈ ਦੇ ਉੱਪਰ ਨਹੀਂ ਹੋਣਾ ਚਾਹੀਦਾ, ਸਿਲਾਈ ਤੋਂ ਉਰੇ ਉਰੇ ਹੀ ਆਪਣਾ ਕੱਟ ਹੋਣਾ ਚਾਹੀਦੇ ਨੇ। ਇਸ ਤੋਂ ਬਾਅਦ ਆਪਾਂ ਗਲੇ ਨੂੰ ਦੂਜੀ ਸਾਈਡ ਉਲਟਾ ਦਿਆਂਗੇ ਪੁੱਠੇ ਵਾਲੇ ਪਾਸੇ ਤੇ ਆਪਣੀ ਲੈਸ ਦੇਖੋ ਕਿੰਨੀ ਸੋਹਣੀ ਨਿਕਲ ਕੇ ਬਾਹਰ ਆਈ ਆ। ਤੇ ਜਿਹੜੀ ਸਿਲਾਈ ਲਾਉਣੀ ਹੈ ਜੀ, ਆਪਾਂ ਕੱਸ ਕੇ ਲਾਉਣੀ ਹੈ ਕੱਪੜੇ ਬਾਹਰ ਨੂੰ ਕਰਕੇ, ਇਹ ਨਾ ਹੋਵੇ ਕੱਪੜਾ ਆਪਾਂ ਢਿੱਲਾ ਛੱਡ ਦਈਏ ਤੇ ਲੈਸ ਆਪਣੀ ਸਹੀ ਨਾ ਨਿਕਲੇ ਬਾਹਰ। ਤੇ ਇੱਕ ਆਪਾਂ ਉੱਪਰ ਫੋਕੀ ਸਿਲਾਈ ਲਾ ਦਾਂਗੇ ਤਾਂ ਜੋ ਇਸ ਤੋਂ ਬਾਅਦ ਉੱਪਰ ਆਪਾਂ ਤਰਪਾਈ ਕਰ ਸਕੀਏ। ਦੇਖੋ ਜੀ, ਆਪਣੀ ਲੈਸ ਜਿਹੜੀ ਹੈਗੀ ਆਪਣੇ ਆਪ ਹੀ ਬਾਹਰ ਨਿਕਲਦੀ ਆਈ ਜਾਂਦੀ ਆ ਤੇ ਬਹੁਤ ਸੋਹਣਾ ਗਲਾ ਬਣਿਆ ਆਪਣਾ। ਤੁਸੀਂ ਦੇਖ ਸਕਦੇ ਹੋ ਆਪਣਾ ਗਲਾ ਸੂਟ ਦਾ ਕਿੰਨਾ ਸੋਹਣਾ ਬਣਿਆ ਜੀ। ਤੁਸੀਂ ਇਸ ਤਰੀਕੇ ਨਾਲ ਕੋਈ ਵੀ ਡਿਜ਼ਾਈਨ ਦਾ ਗਲਾ ਬਣਾ ਸਕਦੇ ਆ, ਵੀ ਸ਼ੇਪ, ਚੌਰਸ, ਕੋਈ ਵੀ ਗਲਾ ਲੈ ਸਕਦੇ ਆ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।